ਯੂਵੀ ਲੈਂਪ ਦਾ ਤੁਹਾਨੂੰ ਆਪਾਂ ਰੇਟ ਦੇਣਾ ਦੋ ਸੌ ਪੰਜਾਹ ਰੁਪਏ, ਢਾਈ ਸੌ ਰੁਪਏ ਦਾ ਯੂਵੀ ਲੈਂਪ।
ਹਾਂਜੀ।
ਠੀਕ ਹੈ ਜੀ, ਮਾਰਕੀਟ ਦੇ ਵਿੱਚ ਬਹੁਤ ਮਹਿੰਗਾ ਆ, ਜਿੱਥੇ ਮਰਜ਼ੀ ਘੁੰਮ ਲਓ।
ਕਿਲੋ ਵਾਲੀ ਹੂੰ।
ਠੀਕ ਹੈ, ਆ ਫੁੱਟ ਕਰੀਮ ਆ ਗਈ ਸਿਰਫ ਸੱਠ ਰੁਪਏ ਦੀ, ਇੱਕ ਸੌ ਵੀਹ ਰੁਪਏ ਐਮ ਆਰ ਪੀ, ਸੱਠ ਰੁਪਏ।
ਹਾਂਜੀ। ਹਾਂਜੀ। ਪੈਸੇ
ਆ ਵਧੀਆ ਸਪਾ,
ਕਿਲੋ ਵਾਲੀ ਕਰੀਮ ਵੀ ਕਿਲੋ।
ਇਹ ਹੇਅਰ ਵੈਕਸ ਹੈ ਜੀ।
ਹਾਂ।
ਇਹ ਦੇਖੋ, ਪਰ ਪੀਸ ਦੇ ਉੱਤੇ ਇੱਕ ਸੌ ਉੱਨੀ ਰੁਪਏ ਐਮ ਆਰ ਪੀ ਹੈ। ਇਹ ਬ੍ਰਾਂਡ ਆ, ਕਿੰਨੇ ਦੀ ਪੈਣੀ?
ਓਕੇ ਵੀਰੇ। ਓ ਚਾਲੀ ਰੁਪਏ ਦੀ।
ਚਾਲੀ ਰੁਪਏ ਦੀ, ਸਿਰਫ ਚਾਲੀ ਰੁਪਏ ਦੀ ਪੈਣੀ ਹੈ। ਹੁਣ ਇਹ ਦੇਖੋ ਪਾਊਡਰ ਆ ਗਏ, ਵੈਕਸ ਪਾਊਡਰ, ਦੂਜੇ ਪਾਊਡਰ ਹਨਾ, ਕਿੰਨੇ ਦਾ? ਪੈਂਤੀ ਰੁਪਏ ਦਾ ਪੈਕਟ ਆ ਪੂਰਾ।
ਓਕੇ ਵੀਰੇ।
ਤੁਸੀਂ ਚਾਲੀ ਰੁਪਏ ਦਾ ਪੀਸ ਲੈ ਲਓ ਹਨਾ।
ਕਿੰਨੀ?
ਇਹ ਸ਼ੈਂਪੂ ਆਏ ਮਯੂਰ ਦੇ, ਫੇਸ ਵਾਸ਼ ਸ਼ੈਂਪੂ ਹੈ, ਫੇਸ ਵਾਸ਼ ਹੈ। ਐਮ ਆਰ ਪੀ ਚੈੱਕ ਕਰੋ, ਨੜਿਨਵੇਂ ਰੁਪਏ ਐਮ ਆਰ ਪੀ, ਕਿੰਨੇ ਦਾ ਪੈਣਾ? ਤੀਹ ਰੁਪਏ ਦਾ। ਦੇਖੋ ਡੀ ਟੈਨ ਆ ਗਏ, vitamin C scrub, D ten scrub ਹਨਾ, A to Z ਸਾਰੀਆਂ ਆਈਟਮਾਂ।
ਤਿੰਨ ਇੱਕ ਪਪਾਇਆ ਦੇ। ਕਿੰਨੇ ਦਾ ਇਹ?
ਐਮ ਆਰ ਪੀ ਚੈੱਕ ਕਰੋ, ਚਾਰ ਸੌ ਪਚਾਸੀ ਰੁਪਏ ਐਮ ਆਰ ਪੀ, ਕਿੰਨੇ ਦਾ ਪੈਣਾ? ਇੱਕ ਸੌ ਵੀਹ ਰੁਪਏ ਦਾ।
ਆਪਾਂ ਕਹਿੰਦੇ ਜੀ ਫੀਲਡਗੰਜ ਲੁਧਿਆਣੇ ਸਾਰ ਕੋਲੇ ਦੁਬਾਰਾ ਆ ਗਏ ਜੀ ਆਪਾਂ। ਤੁਸੀਂ ਵੀਡੀਓ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ, ਕੰਪਨੀ ਦਾ ਸਮਾਨ ਨੂੰ ਸਾਰਾ। ਸੋ ਆਜੋ ਮਿਲਦੇ ਆਪਾਂ ਬਾਈ ਨੂੰ। ਕਿੰਨੇ ਦੋਗੇ?
ਆਜੋ ਆਜੋ ਆਜੋ। ਇਹ ਦੇਖੋ ਮਹਾਰਾਜ ਮਹਿੰਦੀ, ਹਰੇਕ ਗਾਹਕ ਕਹਿੰਦਾ ਆਂਦੇ ਹੀ ਭਾਜੀ ਮਹਿੰਦੀ ਚਾਹੀਦੀ ਹੈ।
ਹਾਂਜੀ।
ਹੁਣ ਕਰਵਾ ਆ ਗਿਆ, ਸਾਰਿਆਂ ਨੇ ਮਹਿੰਦੀ ਲਾਣੀ ਹੈ।
ਹਾਂ।
ਕਿੰਨੇ ਦਾ ਡੱਬਾ ਪੈਣਾ? ਅੜਤਾਲੀ ਰੁਪਏ ਦਾ, ਅਠਤਾਲੀ।
ਵੈਸੇ ਕਿੰਨੇ ਦਾ?
ਉਦਾਂ ਤੁਸੀਂ ਬਾਜ਼ਾਰੋਂ ਇੱਕ ਸੌ ਵੀਹ ਰੁਪਏ ਦਾ ਲੈਂਦੇ ਹੋ, ਬਾਰਾਂ ਪੀਸ ਦਾ ਡੱਬਾ।
ਓਕੇ ਵੀਰੇ।
ਅੜਤਾਲੀ ਰੁਪਏ ਦੀ ਕਵੇਰੀ, ਅੜਤਾਲੀ ਰੁਪਏ ਦਾ ਡੱਬਾ।
ਓਕੇ।
ਠੀਕ ਹੈ ਜੀ। ਇਹ ਦੇਖੋ ਡੀ ਟੈਨ ਆ ਗਏ, vitamin C scrub, D ten scrub ਹਨਾ, A to Z ਸਾਰੀਆਂ ਆਈਟਮਾਂ।
ਤਿੰਨ ਇੱਕ ਪਪਾਇਆ ਦੇ। ਕਿੰਨੇ ਦਾ ਇਹ?
ਐਮ ਆਰ ਪੀ ਚੈੱਕ ਕਰੋ, ਚਾਰ ਸੌ ਪਚਾਸੀ ਰੁਪਏ ਐਮ ਆਰ ਪੀ, ਕਿੰਨੇ ਦਾ ਪੈਣਾ? ਇੱਕ ਸੌ ਵੀਹ ਰੁਪਏ ਦਾ।
ਓਕੇ ਵੀਰੇ।
ਆ ਕੱਲ੍ਹ ਹੀ ਨਵਾਂ ਮਾਲ ਉਤਰਿਆ। ਆਓ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖੋ ਆ ਫੁੱਟ ਕਰੀਮ ਆ ਗਈ ਸਿਰਫ ਸੱਠ ਰੁਪਏ ਦੀ, ਇੱਕ ਸੌ ਵੀਹ ਰੁਪਏ ਐਮ ਆਰ ਪੀ, ਸੱਠ ਰੁਪਏ।
ਹਾਂਜੀ। ਪੈਸੇ ਓਕੇ ਵੀਰੇ।
ਠੀਕ ਹੈ ਜੀ। ਇਹ ਦੇਖੋ ਯੂਵੀ ਲੈਂਪ, ਯੂਵੀ ਲੈਂਪ ਦਾ ਤੁਹਾਨੂੰ ਆਪਾਂ ਰੇਟ ਦੇਣਾ ਦੋ ਸੌ ਪੰਜਾਹ ਰੁਪਏ, ਢਾਈ ਸੌ ਰੁਪਏ ਦਾ ਯੂਵੀ ਲੈਂਪ।
ਹਾਂਜੀ।
ਠੀਕ ਹੈ ਜੀ, ਮਾਰਕੀਟ ਦੇ ਵਿੱਚ ਬਹੁਤ ਮਹਿੰਗਾ ਆ, ਜਿੱਥੇ ਮਰਜ਼ੀ ਘੁੰਮ ਲਓ।
ਕਿਲੋ ਵਾਲੀ ਦੇ ਦਿਓ। ਹੂੰ।
ਠੀਕ ਹੈ।
ਹਾਂਜੀ, ਇਹ ਤਾਂ ਹੈ।
ਆ ਕਈ ਬੰਦੇ ਨੇ ਮੇਰੀ ਵੀਡੀਓ ਦੇਖ ਕੇ ਕਮੈਂਟ ਕੀਤਾ, ਇਹ ਆਪਣੀ ਵੀਡੀਓ ਬਣਾਈ ਹੈ, ਕਹਿੰਦਾ ਤਿੰਨ ਅਸੀਂ ਤਿੰਨ ਸੌ ਪਚਾਸੀ ਰੁਪਏ ਦਾ ਦਿੰਨੇ ਆ ਜੀ। ਹੈਂ, ਇਹਦੇ ਵਿੱਚ ਭਾਜੀ ਡੁਪਲੀਕੇਟ ਨਹੀਂ ਆਂਦਾ, ਅਸੀਂ ਢਾਈ ਸੌ ਰੁਪਏ ਦਿੰਨੇ ਆ, ਪੰਤਾਲੀ ਰੁਪਏ।
ਓਕੇ ਵੀਰੇ।
ਠੀਕ ਹੈ ਜੀ। ਆਓ ਅੱਗੇ, ਸੱਤ ਸੌ ਰੁਪਏ ਐਮ ਆਰ ਪੀ ਪਰ ਪੀਸ ਤੇ, ਕਿੰਨੇ ਦੀ ਪੈਣੀ?
ਹਾਂਜੀ। ਓਕੇ।
ਸੌ ਰੁਪਏ ਦੀ।
ਓਕੇ ਵੀਰੇ।
ਬਾਜ਼ਾਰੋਂ ਨਾ ਨਾ ਕਰਦੇ ਤੁਸੀਂ ਪੰਜ ਸੌ ਰੁਪਏ ਹੀ ਲੈਂਦੇ ਹੋ। ਸਹੀ ਹੈ।
ਹਾਂ ਹਾਂ ਬਾਈ।
ਇਹ ਦੇਖੋ ਇਹ ਸੈਕਸ਼ਨ ਕਲਿੱਪ ਹੈ, ਕਿੰਨੇ ਦੇ ਪੈਣੇ ਆ? ਚਾਲੀ ਰੁਪਏ ਦੇ, ਚਾਲੀ ਰੁਪਏ ਦੇ ਸੈਕਸ਼ਨ ਕਲਿੱਪ।
ਓਕੇ ਵੀਰੇ। ਅੱਛਾ, ਪੈਕਟ ਜਾਂ ਚਾਲੀ ਦਾ?
ਹਾਂ, ਪੂਰਾ ਪੈਕਟ ਚਾਲੀ ਰੁਪਏ ਦਾ।
ਓਕੇ।
ਹੁਣ ਇਹ ਦੇਖੋ ਪਾਊਡਰ ਆ ਗਏ, ਵੈਕਸ ਪਾਊਡਰ, ਦੂਜੇ ਪਾਊਡਰ ਹਨਾ, ਕਿੰਨੇ ਦਾ? ਪੈਂਤੀ ਰੁਪਏ ਦਾ ਪੈਕਟ ਆ ਪੂਰਾ।
ਓਕੇ ਵੀਰੇ।
ਤੁਸੀਂ ਚਾਲੀ ਰੁਪਏ ਦਾ ਪੀਸ ਲੈ ਲਓ।
ਕਿੰਨੀ? ਤਿੰਨ ਤਿੰਨ ਪੈਂਤੀ ਦੇ ਦੋਗੇ?
ਹਾਂ, ਹੁਣ ਇਹ ਦੇਖੋ ਆਰ ਕੇ ਦੀ ਫੋਮ ਹੈ।
ਹਾਂਜੀ।
ਠੀਕ ਹੈ, ਐਮ ਆਰ ਪੀ ਚੈੱਕ ਕਰੋ ਇਹਦੀ ਕਿੰਨੀ ਹੈ, ਢਾਈ ਸੌ ਰੁਪਏ ਐਮ ਆਰ ਪੀ ਹੈ ਪਰ ਪੀਸ ਤੇ, ਕਿੰਨੇ ਦੀ ਪੈਣੀ?
ਹਾਂਜੀ ਵੀਰੇ।
ਅੱਸੀ ਰੁਪਏ ਦੀ
ਬੱਲੇ ਭਰਾ।
ਹਨਾ। ਇਹ ਸ਼ੈਂਪੂ ਆਏ ਮਯੂਰ ਦੇ, ਫੇਸ ਵਾਸ਼ ਸ਼ੈਂਪੂ ਹੈ, ਫੇਸ ਵਾਸ਼ ਹੈ। ਐਮ ਆਰ ਪੀ ਚੈੱਕ ਕਰੋ, ਨੜਿਨਵੇਂ ਰੁਪਏ ਐਮ ਆਰ ਪੀ, ਕਿੰਨੇ ਦਾ ਪੈਣਾ? ਤੀਹ ਰੁਪਏ ਦਾ।
ਓ
ਇਹ ਦੇਖੋ, ਇਹ ਵਧੀਆ ਸਪਾ।
ਕਿਲੋ ਵਾਲੀ ਕਰੀਮ ਵੀ ਕਿਲੋ।
ਇਹ ਹੇਅਰ ਵੈਕਸ ਹੈ ਜੀ।
ਹਾਂਜੀ।
ਲੋਕੀ ਚਾਈਨਾ ਵੇਚਦੇ ਆ, ਤੁਸੀਂ ਕੰਪਨੀ ਦੀ ਵੇਚੋ, ਕੰਪਨੀ ਦੀ ਲਾਓ। ਇਹ ਦੇਖੋ, ਪਰ ਪੀਸ ਦੇ ਉੱਤੇ ਇੱਕ ਸੌ ਉੱਨੀ ਰੁਪਏ ਐਮ ਆਰ ਪੀ ਹੈ।
ਓਕੇ।
ਇਹ ਬ੍ਰਾਂਡ ਆ। ਕਿੰਨੇ ਦੀ ਪੈਣੀ? ਚਾਲੀ ਰੁਪਏ ਦੀ।
ਚਾਲੀ ਰੁਪਏ ਦੀ।
ਸਿਰਫ ਚਾਲੀ ਰੁਪਏ ਦੀ ਪੈਣੀ ਹੈ।